ਊੜੇ ਊੜ ਆਵੈ ਸੈ ਕੋ ਸਾਹ ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੇ ਸਿਮਰਨ ਕਰਿਆ। ਪਿੰਡ ਵਾਹਣ ਭੀਖੇ ਸ਼ਾਹ ਦੇ ਸਾਫ਼, ਨਿਰਮਲ ਤੇ ਜ਼ਹੀਨ ਲੋਕਾਂ ਦੀ ਰਹਿਨੁਮਾਈ ਦੇ ਹੇਠ ਇਹ ਬਾਕਮਾਲ ਰੈਣ ਬਸੇਰਾ ਪੰਛੀਆਂ ਲਈ ਜੋ ਤਿਆਰ ਕੀਤਾ ਗਿਆ ਹੈ। ਕੱਚੇ ਘਰਾਂ ਦੀਆਂ ਛੱਤਾਂ ਤੇ ਘਰਾਂ ਵਿੱਚ ਰੁੱਖ ਪਹਿਲੋਂ ਪਹਿਲ ਮਨੁੱਖਾਂ ਅਤੇ ਪੰਛੀਆਂ ਦੀ ਸਾਂਝ ਨੂੰ ਬਾਖੂਬੀ ਬਿਆਨ ਕਰਦੇ ਸਨ, ਪਰ ਰੁੱਖਾਂ ਦੀ ਕਟਾਈ ਕਾਰਨ ਇਹ ਸਾਂਝ ਘਟ ਰਹੀ ਸੀ। ਮਨੁੱਖਾਂ ਵੱਲੋਂ ਤਾਮੀਰ ਇਹ ਰੈਣ ਬਸੇਰਾ ਬੇਸ਼ੱਕ ਸਾਡੇ ਲਈ ਇੱਕ ਚਾਨਣ ਮੁਨਾਰੇ ਦਾ ਕੰਮ ਕਰੇਗਾ। ਮਨੁੱਖਾਂ ਵੱਲੋਂ ਤਾਮੀਰ ਕਰਾਏ ਗਏ ਇਹਨਾਂ ਰੁੱਖਾਂ ਦੇ ਨੇੜੇ ਹੀ ਪੰਛੀਆਂ ਵੱਲੋਂ ਪਾਏ ਆਲ੍ਹਣੇ ਬਹੁਤ ਸਾਰੇ ਪ੍ਰਸ਼ਨ ਕਰਦੇ ਹਨ ਕਿ ਉਹਨਾਂ ਲਈ ਅਤੇ ਮਨੁੱਖ ਜਾਤੀ ਲਈ ਤੇ ਸਮੁੱਚੇ ਸੰਸਾਰ ਲਈ ਰੁੱਖਾਂ ਦੀ ਬਹੁਤ ਜ਼ਿਆਦਾ ਲੋੜ ਹੈ। ਆਓ ਇੱਕ ਰੁੱਖ ਲਗਾਈਏ।